ਵੋਟਾਂ ਤਾਂ ਬਥੇਰੀਆਂ ਪਾ ਲਈਆਂ ਪਹਿਲਾਂ ਸਾਰਿਆਂ ਨੂੰ।
ਨਾ, ਬਿਲਕੁਲ, ਪਹਿਲਾਂ ਸਾਰਿਆਂ ਨੂੰ ਪਾ ਪਾ ਦੇਖ ਲਈਆਂ ਅੱਜ ਤੱਕ, ਹਨਾ? ਇੱਕ ਵਾਰੀ ਬਾਈ ਦੇ ਕਹੇ ਤੋਂ ਉਹ ਕਰ ਦੋ।
ਨਾ, ਨਾ।
ਹਾਂ, ਹਾਂ ਬਾਈ। ਹਾਂ।
ਅਪਲਾਈ ਨਹੀਂ ਹੋਈ।
ਠੀਕ ਹੈ। ਆਈ ਨਹੀਂ ਹੈਗੀ, ਆਜੂ ਕੋਈ ਨਾ। ਠੀਕ ਹੈ। ਮਾਤਾ, ਪਾਉਂਗੇ ਪੱਕਾ?
ਪਹਿਲਾਂ ਵੀ ਪਾਈ ਆ ਪੁੱਤ, ਅਸੀਂ ਤਾਂ ਹੁਣ ਵੀ ਪਾਵਾਂਗੇ।
ਨਹੀਂ, ਠੀਕ ਹੈ।
ਅਸੀਂ ਤਾਂ ਪਹਿਲਾਂ ਵੀ ਮਾਣ ਰੱਖਿਆ।
ਨਾ, ਨਾ, ਠੀਕ ਹੈ, ਠੀਕ ਹੈ, ਬਿਲਕੁਲ।
ਅਸੀਂ ਵੀ
ਬਿਲਕੁਲ, ਇਹਨੂੰ ਜ਼ਰੂਰ ਪਾਇਓ, ਕਿਉਂ ਪਹਿਲਾਂ ਅਜੇ ਤੱਕ ਲੋਕਾਂ ਨੂੰ ਪਾ ਪਾ ਦੇਖ ਲਈਆਂ ਸਾਰਿਆਂ ਨੂੰ, ਹਨਾ? ਇਹਨਾਂ ਨੂੰ ਵੀ ਜ਼ਰੂਰ। ਹਾਂ, ਹਾਂ।
ਬਾਈ, ਠੀਕ ਹੈ। ਕਰਾ ਕੇ ਲਿਆਏ ਬਾਈ, ਸਾਡੇ ਤਾਂ ਇਹੀ ਮਾਂ ਪਿਓ ਆਗਾ। ਅਸੀਂ ਤਾਂ ਇਸੇ ਨੂੰ ਵੋਟ ਪਾਵਾਂਗੇ।
ਕੱਲੀ ਤੁਹਾਡੀ ਕੱਲੀ ਕੱਲੀ ਵੋਟ ਨਹੀਂ, ਤੁਹਾਡੀ ਪੁੱਤ ਜ਼ਿੰਦਗੀ
ਕੱਲੀ ਕੱਲੀ ਵੋਟ ਸਾਡੇ ਵੱਲੋਂ ਤਾਂ ਹੈਗੀ ਆ।
ਹਾਂ, ਬਿਲਕੁਲ, ਬਿਲਕੁਲ। ਹੋਰ ਵੀ?
ਵਧੀਆ ਬਾਈ।
ਹੋਰ ਬਾਈ ਠੀਕ ਹੈ?
ਵਧੀਆ ਜੀ, ਵਧੀਆ।
ਪਾਉਂਗੇ ਵੋਟ ਝਾੜੂ ਨੂੰ?
ਹਾਂਜੀ, ਹਾਂਜੀ, ਹਾਂਜੀ।
ਹਾਂ, ਖੁੱਡੀਆਂ ਸਾਹਿਬ ਨੂੰ ਬਾਈ ਵੱਧ ਤੋਂ ਵੱਧ ਵੋਟਾਂ ਕੱਢਣੀਆਂ ਨੇ ਆਪਾਂ ਇੱਥੋਂ। ਨਾ ਮਾਤਾ, ਬਸ ਉਹਨੇ ਪਾ ਦੀ। ਠੀਕ ਆ ਮਾਤਾ, ਠੀਕ ਆ।
ਸਾਡਾ ਤਾਂ ਪਹਿਲਾਂ ਹੀ ਇਹ ਨਾਂ ਜੱਗ ਚਲਾਉਂਦਾ, ਪਹਿਲਾਂ ਵੀ ਸਾਡੀ
ਨਾ, ਨਾ, ਠੀਕ ਆ ਮਾਤਾ, ਠੀਕ ਆ ਮਾਤਾ, ਠੀਕ ਆ। ਨਹੀਂ, ਨਹੀਂ, ਬਹੁਤ ਵਧੀਆ ਗੱਲ ਆ। ਮਾਤਾ, ਝਾੜੂ ਨੂੰ ਵੋਟ ਪਾਏਂਗੀ?
ਹੈਂ?
ਝਾੜੂ ਨੂੰ ਵੋਟ ਪਾਏਂਗੀ? ਹੈਂ?
ਪਾਵਾਂਗੇ ਬਾਈ, ਪਾਵਾਂਗੇ।
ਠੀਕ ਹੈ, ਠੀਕ ਹੈ ਪੁੱਤ।
ਹਾਂਜੀ ਵੀਰੇ।
ਆਪਦੀਆਂ ਮੰਮੀਆਂ ਨੂੰ ਕਿਹੋ ਜ਼ਰੂਰ, ਚੰਗਾ? ਮੰਮੀਆਂ ਨੂੰ, ਮਾਸੀਆਂ ਨੂੰ, ਚਾਚੀਆਂ ਨੂੰ, ਤਾਈਆਂ ਨੂੰ। ਬਾਈ, ਕਿਹਨੂੰ ਵੋਟ ਪਾਏਂਗੀ? ਝਾੜੂ ਨੂੰ ਪਾਏਂਗੀ? ਤੁਹਾਡੇ ਪਿੰਡ ਚੋਂ ਵੋਟ ਵਧਣੀ ਚਾਹੀਦੀ ਆ, ਤੁਹਾਡੇ ਪਿੰਡ ਦੀ ਨੁਹਾਰ ਬਦਲ ਦੇਣੀ ਆ ਸੋਨੀ ਨੇ। ਮਾਤਾ, ਪਾਉਂਗੇ ਵੋਟ?
ਹਾਂ, ਪਾਵਾਂਗੇ ਪੱਕਾ। ਪਾਵਾਂਗੇ।
ਪੱਕਾ?
ਜਮਾ।
ਬਸ ਠੀਕ ਆ, ਹੋਰ ਵੀ ਸਾਰਿਆਂ ਨੂੰ ਕਹਿ ਕਹਿ ਕੇ ਪਵਾਇਓ।
ਤੇਰੇ ਹੱਥ ਨਾਲ ਪਵਾ ਦੂੰ, ਹੋਰ ਦੱਸ।
ਹਾਂ।
ਇਹਨੂੰ ਦੀਂਹਦਾ ਨਹੀਂ, ਇਹਦੇ ਹੱਥ ਆਪੀ ਵੋਟ ਪਾਈ।
ਹਾਂ, ਠੀਕ ਹੈ। ਨਾ, ਠੀਕ ਹੈ। ਦਾਰੂ ਪਿੱਛੇ ਨਾ ਉਹ ਕਰਿਓ।
ਨਾ, ਨਾ, ਅਸੀਂ ਦਾਰੂ ਪੀਣੀ ਆ ਬੁੜੀਆਂ ਨੇ।
ਆਈਆਂ ਆਪਣੇ ਘਰ। ਹਾਂ। ਬੰਟੀ, ਕਿਹਨੂੰ ਵੋਟ ਪਾਏਗਾ?
ਆਪਾਂ ਤਾਂ ਤੈਨੂੰ ਪਤਾ ਹੀ ਆ ਬਾਈ।
ਜਿਹੜਾ ਵਧੀਆ ਛੋਕਰਾ ਸੀ।
ਤੁਹਾਡੇ ਘਰਾਂ ਦੀ ਤੇ ਪਿੰਡਾਂ ਦੀ ਨੁਹਾਰ ਬਦਲ ਜੂ ਸੋਨੀ, ਤੁਹਾਡੇ ਪਿੰਡ ਦਾ ਮੁੰਡਾ ਹੀਰੋ ਕਲਾਂ ਦਾ ਹੀ, ਜਿਹੜਾ ਤੁਹਾਡੇ ਬਾਰੇ ਸੋਚ ਰਿਹਾ, ਹਨਾ? ਫੜ ਕੇ ਲਾਹ ਦੇ, ਫੜ ਕੇ ਲਾਹ ਦੇ।
ਸੋਨੀ ਨੂੰ ਪਾਵਾਂਗੇ ਭਾਈ ਵੋਟ।
ਝਾੜੂ ਦਾ ਬਟਨ ਦੱਬਣਾ ਮਾਤਾ, ਝਾੜੂ ਦਾ। ਸੋਨੀ ਨੂੰ ਪਾਉਣੀ ਆ ਮੂਹਰੇ ਸਰਪੰਚੀ ਵੇਲੇ।
ਸੋਨੀ ਨੂੰ, ਜਿਹੜਾ ਕਹੂਗਾ ਸੋਨੀ, ਉਸੇ ਨੂੰ।
ਬਸ ਠੀਕ ਹੈ। ਬਾਈ, ਪਾਉਂਗੇ ਵੋਟ ਝਾੜੂ ਨੂੰ?
ਜ਼ਰੂਰ ਜੀ, ਜ਼ਰੂਰ।
ਤੁਹਾਡੇ ਪਿੰਡ ਦੀ ਨੁਹਾਰ ਬਦਲ ਜਾਣੀ ਹੈ, ਠੀਕ ਹੈ। ਖੁੱਡੀਆਂ ਸਾਹਿਬ ਦਾ ਆਪਾਂ ਵੋਟ ਬੈਂਕ ਇੱਥੋਂ ਵਧਾਉਣਾ, ਵੱਧ ਤੋਂ ਵੱਧ ਵੋਟਾਂ ਕੱਢਣੀਆਂ ਨੇ ਆਪਣੇ ਪਿੰਡ ਚੋਂ।
ਕੰਮ ਕਰਿਓ ਵਧੀਆ। ਹਾਂ।
ਗੱਜ ਕੇ ਪਾਵਾਂਗੇ।
ਆਮ ਆਦਮੀ ਪਾਰਟੀ ਨੂੰ ਪਾਏਂਗੀ?
ਨੰਗੇ ਹੋ ਕੇ ਪਾਵਾਂਗੇ ਵੋਟਾਂ, ਮੁੰਡਾ ਜਿੱਥੇ ਪਵਾਊਗਾ ਉੱਥੇ ਪਾਵਾਂਗੇ।
ਠੀਕ ਹੈ, ਜਿੱਥੇ ਸੋਨੀ ਕਹੂਗਾ ਪਾਉਂਗੇ ਵੋਟ ਉੱਥੇ?
ਪਾਵਾਂਗੇ। ਜਿਹੜੇ ਸਾਡੇ ਕੰਮ ਨੇ ਉਹ ਬਣਨੇ ਚਾਹੀਦੇ ਨੇ, ਸਾਨੂੰ ਕੋਈ ਉਹ ਨਹੀਂ, ਸਾਨੂੰ ਕੰਮ ਦੇ ਨੇ।
ਨਹੀਂ, ਨਹੀਂ, ਬਿਲਕੁਲ, ਬਿਲਕੁਲ।